ਸਾਨੂੰ ਪਤਾ ਲੱਗਾ ਕਿ ਮੰਦਿਰ ਚੋਰੀ ਹੋਈ ਹੈ। ਅਸੀਂ ਸੀਸੀਟੀਵੀ ਕੈਮਰੇ 'ਚੋਂ ਉੱਥੋਂ ਮੰਦਰ ਦੇ ਸੀਸੀਟੀਵੀ ਕੈਮਰੇ 'ਚੋਂ ਕਢਾ ਕੱਢ ਕੇ ਤੇ ਪਤਾ ਕੀਤਾ ਤੇ ਬੰਦੇ ਪਛਾਣ ਚ ਆ ਗਏ ਕਿ ਆ ਉੱਥੇ ਰਹਿੰਦੇ ਆ। ਉੱਥੇ ਜਾ ਕੇ ਅਸੀਂ ਚੱਕਿਆ ਗਏ ਆ ਤੇ ਬੂਹਾ ਖੋਲ੍ਹਿਆ ਤੇ ਅੰਦਰ ਚਿੱਟਾ ਪੀ ਰਹੇ ਸੀ।
ਅੱਛਾ।
ਉਹਨਾਂ ਨੂੰ ਚੱਕ ਕੇ ਲਿਆਂਦਾ ਸੀ ਕਿ ਸਾਈਕਲ ਕਿੱਥੇ ਆ, ਉੱਥੋਂ ਲੈ ਕੇ ਆਇਆ, ਕਹਿੰਦੇ ਅਸੀਂ ਇਹਨੂੰ ਵੇਚਿਆ ਤੇ ਮੌਕੇ ਤੋਂ ਸਾਈਕਲ ਅਸੀਂ ਬਰਾਮਦ ਕਰ ਲਿਆ। ਉਹ ਕਹਿੰਦਾ ਮੈਂ ਸਾਢੇ ਪੰਜ ਸੌ ਦਿੱਤਾ ਸੀ ਤੇ ਉਹਦਾ ਇਹ ਮੁੰਡਾ ਇਹ ਖੜਾ, ਇਹਨੂੰ ਵੇਚਿਆ।
ਕਿਹਨੂੰ ਵੇਚ ਕਿਹਨੂੰ ਰਹੇ ਸੀ?
ਉਹਦਾ ਕੋਈ ਆਧਾਰ ਕਾਰਡ ਨਹੀਂ ਇੱਥੇ, ਕੋਈ ਕੁਛ ਨਹੀਂ, ਕੋਈ ਪਤਾ ਨਹੀਂ ਸਾਨੂੰ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ।
ਇਹ ਇੱਥੇ ਰਹਿੰਦਾ ਅੰਦਰ।
ਇਹ ਮੇਰੀ ਇਹ ਵੀ ਪ੍ਰਸ਼ਾਸਨ ਨੂੰ ਹੈਗੀ ਹੈ ਬੇਨਤੀ ਕਿ ਇੱਥੇ ਚੈੱਕ ਕੀਤਾ ਜਾਵੇ ਕਿ ਕੌਣ ਕੌਣ ਰਹਿ ਰਿਹਾ। ਇੱਕ ਮਕਾਨ ਦੇ ਵਿੱਚ ਸੱਤਰ ਅੱਸੀ ਬੰਦੇ ਰਹਿ ਰਹੇ ਹੈ, ਕੋਈ ਪਤਾ ਨਹੀਂ ਕੌਣ ਹੈਗੇ ਹੈ। ਇਹਦੀ ਵੀ ਤਫਤੀਸ਼।
ਜਿੰਨੇ ਚੋਰੀ ਦਾ ਸਮਾਨ ਆਂਦੇ ਇੱਥੇ ਆ ਕੇ ਵੇਚ ਕੇ ਜਾਂਦੇ ਆ। ਜਿੰਨੇ ਚੋਰੀ ਦਾ ਅੱਜ ਤੱਕ ਘੱਟੋ ਘੱਟ ਅੱਠਵਾਂ ਨੌਵਾਂ ਕਾਂਡ ਹੋ ਗਿਆ ਦੋ ਮਹੀਨਿਆਂ ਵਿੱਚ। ਚੋਰੀ ਕਰਕੇ ਆਂਦੇ, ਇੱਥੇ ਵੇਚਦੇ, ਇੱਥੋਂ ਚੋਰੀ ਦਾ ਸਮਾਨ ਨਿਕਲਦਾ ਵਾ।
ਆਂਢੀ ਗੁਆਂਢੀਆਂ ਦੇ ਘਰੋਂ ਵੀ ਚੋਰੀ ਹੋ ਰਹੀ ਹੈ।
ਸਾਰਾ ਮਹੱਲਾ ਇੰਨਾ ਕੁ ਪਰੇਸ਼ਾਨ ਹੋਇਆ ਪਿਆ ਤੇ ਇਹਨਾਂ ਕੋਲੋਂ ਅੱਸੀ ਰੁਪਈਏ ਰਹਿੰਦੇ ਆ ਜਾਈ ਆਵਾ ਜਾਈ, ਸਾਰੇ ਮੁਸਲਮਾਨ ਰਹਿੰਦੇ, ਅੱਸੀ ਜਣੇ ਅੰਦਰ ਰਹਿੰਦੇ।
ਚੋਰ ਫੜੇ ਗਏ, ਦੇ ਸਕਦੇ ਹੋ ਦਿਨ ਦਿਹਾੜੇ ਇਹ ਚੋਰੀਆਂ ਕਰਦੇ ਨਿੱਕੀ ਨਿੱਕੀ ਉਮਰਾਂ ਦੇ ਵਿੱਚ ਕਿੰਨੇ ਵੱਡੇ ਵੱਡੇ ਕਾਂਡ ਕਰ ਦਿੱਤੇ ਗਏ ਇਹਨਾਂ ਨੇ ਚੋਰਾਂ ਨੇ।
ਬਿਲਕੁਲ ਦੱਸੀਏ
ਅੰਦਰ ਭਾਈ ਇੱਕ ਅੰਦਰ ਇੱਕ ਗੇੜਾ ਲਾਇਓ।
ਕਹਿੰਦੇ ਨੇ ਇੱਥੇ ਇੱਕ ਕੁਆਟਰ ਬਣੇ ਹੋਏ ਨੇ, ਜਿਹਦੇ ਇੱਕ ਘਰ ਦੇ ਵਿੱਚ ਅੱਸੀ ਕੁਆਟਰ ਬਣੇ ਹੋਏ ਨੇ, ਨਜਾਇਜ਼ ਤੌਰ ਤੇ ਇੱਥੇ ਕੁਆਟਰ ਬਣੇ ਹੋਏ ਨੇ।
ਪਹਿਲਾਂ ਕਿੰਨੀਆਂ ਚੋਰੀਆਂ ਕੀਤੀਆਂ?
ਨਹੀਂ ਭਾਈ, ਦੋ।
ਕੀਤੀਆਂ? ਪਰਚਾ ਹੈਗਾ ਪਹਿਲਾਂ ਕੋਈ?
ਨਹੀਂ ਭਾਈ।
ਪਹਿਲਾਂ ਕਿੱਥੇ ਕਿੱਥੇ ਕੀਤੀਆਂ?
ਹਾਂਜੀ, ਇਹ ਰੱਜੀ ਸਵੀਟ ਕੀਤੀ।
ਕਿੱਥੇ?
ਰੱਜੀ ਸਵੀਟ।
ਉੱਚੀ ਬੋਲ, ਚੋਰੀ ਜਦੋਂ ਚੋਰੀ ਕਰਦੇ ਉਦੋਂ ਉੱਚੀ ਬੋਲ ਹੋਣਗੇ ਤੈਨੂੰ।
ਰੱਜੀ ਸਵੀਟ।
ਰੱਜੀ ਸਪੀਡ ਤੇ ਕੀਤੀ, ਉਦੋਂ ਉੱਥੇ ਕੀਤੀ ਚੋਰੀ?
ਇਹ ਰੱਜੀ ਸਵੀਟ ਕੀਤੀ ਭਾਈ।
ਕੀ ਕੀਤਾ ਸੀ ਚੋਰੀ? ਕੀਤਾ ਸੀ ਉੱਥੇ?
ਸਾਈਕਲ ਹੀ ਭਾਈ।
ਸਾਈਕਲ ਹੀ ਕੀਤਾ ਸੀ। ਕਿੰਨੇ ਸਾਈਕਲ ਚੋਰੀ ਕੀਤੇ ਹੁਣ ਤੱਕ?
ਦੋ, ਇੱਕ ਇੱਕ ਹੈ ਤੇ ਇੱਕ ਦੋ ਤਿੰਨ ਚਾਰ ਹੀ।
ਤੇਰੀ ਉਮਰ ਕਿੰਨੀ ਆ?
ਮੇਰੀ ਹੈਗੀ ਸਤਾਰਾਂ ਸਾਲ।
ਘਰ ਦੇ ਹੀ ਕੰਮ ਕਰਦਾ ਤੇਰਾ ਡੈਡੀ ਕੰਮ ਕਰਦਾ?
ਘਰ ਦੇ ਨਹੀਂ ਹੈਗੇ, ਮੰਮੀ ਡੈਡੀ ਨਹੀਂ ਹੈਗੇ।
ਹੂੰ ਤੇ ਆਹ ਮੁੰਡਾ ਕੌਣ ਆ? ਕੀ ਲੱਗਦਾ ਤੇਰਾ ਜਿਹਨੂੰ ਸਾਈਕਲ ਵੇਚਿਆ?
ਇਹ ਬਾਹਰ ਖਲੋਤਾ ਸੀ, ਇਹਨੂੰ ਮੈਂ ਕਿਹਾ ਸਾਈਕਲ ਲੈਣੀ ਹੈ, ਕਹਿੰਦਾ ਲੈਣੀ ਹੈ, ਮੈਂ ਇਹਨੇ ਲੈ ਲਈ ਸੀ।
ਹੂੰ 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 ਤੈਨੂੰ ਕਿੱਦਾਂ ਪਤਾ ਇਹਨੇ ਸਾਈਕਲ ਲੈਣੀ ਆ?
ਅਰੇ ਜੀਜੇ ਨੇ ਬਾ- ਇਹ ਬਾਹਰ ਖਲੋਤਾ ਸੀ ਨਾ।
ਤੇਰਾ ਬਾ- ਇਹਦਾ ਵਾਕਫ ਕੌਣ ਆ ਤੇਰਾ ਜੀਜਾ ਵਾ ਕੌਣ ਵਾਕਫ? ਦੱਸ, ਕਿੱਦਾਂ ਵਾਕਫ ਤੇਰਾ?
ਹਾਂਜੀ। ਵਾਕਫ ਨਹੀਂ, ਬਾਹਰ ਖਲੋਤਾ ਸੀ, ਮੈਂ ਪੁੱਛਿਆ ਸੀ ਸਾਈਕਲ ਲੈਣੀ, ਕਹਿੰਦਾ ਲੈਣੀ।
ਬਾਪ ਰਾਹ 'ਚ ਤੈਨੂੰ ਹੋਰ ਨਹੀਂ ਬੰਦਾ ਕੋਈ ਮਿਲਿਆ ਰਾਹ 'ਚ ਬਾਹਰ ਖੜਾ ਹੋਵੇ ਆਹੀ ਲੱਭਾ ਤੈਨੂੰ? ਕਿਵੇਂ ਵਾਕਫ ਆ?
ਹਾਂਜੀ।
ਕਿਵੇਂ ਵਾਕਫ ਆ?
ਇਹਨੂੰ ਸਾਢੇ ਪੰਜ ਸੌ ਹੀ ਲਈ।
ਉਹ ਨਹੀਂ ਤਾਂ ਠੀਕ ਹੈ, ਵਾਕਫ ਕਿੱਦਾਂ ਤੇਰਾ ਮੈਂ ਪੁੱਛ ਰਿਹਾ ਤੈਨੂੰ।
ਵਾਕਫ ਨਹੀਂ ਹੈਗਾ ਭਾਈ, ਏਦਾਂ ਹੀ ਮੈਂ ਪੁੱਛਿਆ ਸੀ ਇਹਨੂੰ, ਕਹਿੰਦਾ ਲੈਣੀ ਮੈਂ ਸਾਈਕਲ।
ਹੂੰ ਹੂੰ ਤੇ ਜਿਹੜਾ ਨਾਲ ਦਾ ਵੇ ਇਹਦਾ ਕੀ ਇਹਦਾ ਕੀ ਸੀਨ? ਤੇਰਾ ਕੀ ਸੀਨ ਹੈ?
ਮੇਰਾ ਭਾਈ ਕੋਈ ਸੀਨ ਨਹੀਂ ਹੈ।
ਕਿੱਥੇ ਰਹਿੰਦਾ ਤੂੰ?
ਮੈਂ ਭਾਈ ਮਾਡਲ ਤਾਰ ਵਾਲੀ ਗਲੀ।
ਮਾਡਲ ਹਾਊਸ ਰਹਿੰਦਾ, ਕਿਹੜੀ ਜਗ੍ਹਾ? ਪਹਿਲਾਂ ਕਿੰਨੀਆਂ ਚੋਰੀਆਂ ਕੀਤੀਆਂ?
ਕੋਈ ਨਹੀਂ ਭਾਈ।
ਹੂੰ ਲੁੱਟਾਂ ਕਿੰਨੀਆਂ ਕੀਤੀਆਂ?
ਨਹੀਂ ਭਾਈ। ਕੋਈ ਵੀ ਨਹੀਂ।
ਕੋਈ ਪਹਿਲਾ ਪਰਚਾ ਕੋਈ?
ਨਹੀਂ ਭਾਈ ਯਾਰ।
ਹੂੰ ਆ ਕੀਤੀ ਹੁਣ ਆਹ ਸਾਈਕਲ ਵਾਲੀ ਚੋਰੀ ਕੀਤੀ?
ਨਹੀਂ। ਨਹੀਂ ਭਾਈ ਕੀਤੀ ਯਾਰ।
ਕੈਮਰੇ 'ਚ ਤੇਰੀ ਫੋਟੋ ਆਈ ਜਾਂਦੇ ਸੀਸੀਟੀਵੀ।
ਨਹੀਂ ਹੈਗੀ ਭਾਈ, ਪੁੱਛ ਲਓ ਨਾ ਮੈਂ ਹੈਗਾ ਹੀ ਨਾ।
ਫਿਰ ਤੂੰ ਅੱਜ ਕੀ ਕਰਨ ਆਇਆ ਇੱਥੇ?
ਉਹਦਾ ਭਾਈ ਬਸ ਐ ਸਮਾਨ ਲਾਉਣ ਲੱਗਾ, ਮੈਨੂੰ ਕਹਿੰਦਾ ਲਾ ਦੇ, ਮੈਂ ਤਾਂ ਕਰਕੇ ਵੀਰ ਗਿਆ ਸੀ ਇਹਦੇ ਕੋਲ।
ਸਮਾਨ ਕੌਣ ਲਾਉਂਦਾ ਹੈ?
ਲਾਂਦਾ ਭਾਈ।
ਤੂੰ ਵੀ ਲਾਉਂਦਾ ਸਮਾਨ?
ਹਾਂਜੀ ਭਾਈ।
ਕਿ ਨਾਂ ਕੀ ਤੇਰਾ?
ਗੌਰਵ।
ਸਹੀ ਨਾਂ ਕੀ ਹੈ?
ਗੌਰਵ ਭਾਈ।
ਹੋਰ।
ਹਾਂਜੀ।
ਸਹੀ ਨਾਂ ਕੀ ਤੇਰਾ?
ਗੌਰਵ ਹੀ ਹੈ ਵੀਰ, ਸਹੀ ਨਾਮ।
ਪਹਿਲਾਂ ਕੀਤੀ ਕਦੀ ਚੋਰੀਆਂ?
ਨਹੀਂ ਵੀਰ।
साइकिल तूने लिया है? लिया है आपने?
बस जो कुछ
चोरी का साइकिल है, आपको पता था चोरी का साइकिल है?
पता।
पहले भी कई सामान लिया चोरी का?
कितने का लिया? कितने का लिया?
ਪੁੱਛ ਲੈਂਦੇ ਆ।
पहले पहले भी लिया है कोई सामान चोरी का? आपको कैसे जानते हैं जी?
एक महीना तो हुआ आने का।
नहीं, ये कैसे जानते हैं आपको?
रूम पे बैठे थे खाना खाने के लिए, बोला कि
नहीं, ये रूम ये रूम में किसके पास आए थे?
खाना खाने बैठे थे, हम लोग के पास आया।
यहाँ पर रहता है?
हाँ।
रहता भी यहाँ पर है? रहता यहाँ पर है?
रहता है।
नहीं नहीं नहीं।
तो आपको कैसे जानता है ये?
ऐसे आ गया वो।
ऐसे कैसे आ गया कोई? ऐसे कैसे आता है?
नहीं पता।
क्या काम करता है तू?
पेंटर का।
पेंटर का काम करता है।
ਆਂਦਾ ਘਰ। ਮੈਨੂੰ ਮੈਨੂੰ ਲੱਗਾ ਮੈਂ ਕੁਝ ਹੋਇਆ। ਮੈਂ ਆਪਣੇ ਹਸਬੈਂਡ ਨੂੰ ਕਿਹਾ, ਮੈਂ ਕਿਹਾ ਮੇਰਾ ਬੇਟਾ ਆ ਨਹੀਂ ਰਿਹਾ, ਟਾਈਮ ਹੋ ਗਿਆ, ਜਾਓ ਪਤਾ ਕਰੋ। ਇਹਨੇ ਪਾਪਾ ਨੂੰ ਪਤਾ ਨਹੀਂ ਕਿਹੜੇ ਨੰਬਰ ਤੋਂ ਫੋਨ ਕੀਤਾ, ਇਹਨੇ ਦੱਸਿਆ ਮੇਰੀ ਸਾਈਕਲ ਚੋਰੀ ਹੋ ਗਈ। ਉਹ ਤਾਂ ਨਹੀਂ ਕਰਿਆ ਸੀ, ਮੈਨੂੰ ਮੰਮਾ ਨੇ ਮਾਰਨਾ, ਪਾਗਲ ਥੋੜੀ ਅਸੀਂ ਬੱਚੇ ਨੂੰ ਮਾਰਾਂਗੇ। ਤੇ ਮੈਨੂੰ ਇਹਨੇ ਦੱਸਿਆ ਸਾਈਕਲ ਚੋਰੀ ਹੋ ਗਈ। ਮੈਂ ਉਹਨਾਂ ਨੂੰ ਫਟਾਫਟ ਭੇਜਿਆ, ਮੈਂ ਕਿਹਾ ਤੁਸੀਂ ਜਾਓ, ਉਹਦੀ ਸਾਈਕਲ ਆਦਾ ਚੁੱਕ ਹੋ ਗਈ। ਫਿਰ ਇਹਨੇ ਕਿਹਾ ਬੇ ਮੰਮਾ ਮਿਲ ਗਈ ਆ। ਇਹਨੇ ਕਿਹਾ ਨੌਂ ਨੰਬਰ ਗਲੀ 'ਚ ਮਿਲ ਗਈ। ਉੱਥੇ ਦੇਖਣਗੇ, ਉੱਥੇ ਵੀ ਨਹੀਂ ਇਹ ਹੈਗਾ ਸੀ। ਸਾਨੂੰ ਵੀ ਫਿਕਰ ਹੋਣ ਲੱਗ ਗਈ, ਪਰ ਮੈਂ ਇਹਨੂੰ ਮਾਰ ਦੇਣਾ ਬੰਦੇ ਨੂੰ। ਇਹਨਾਂ ਦੇ ਮਾਂ ਪਿਓ ਘਰ ਹੈ ਨਹੀਂ ਹੈ, ਚੀਜ਼ਾਂ ਨਹੀਂ ਦਿੰਦੇ ਇਹਨਾਂ ਨੂੰ।
ਹੈ ਨਹੀਂ ਕੋਈ ਵੀ ਇਹਨਾਂ ਦਾ।
ਹੋਵੇ ਜਾਂ ਨਾ ਹੋਵੇ ਇਹਨਾਂ ਨੂੰ।
ਪੱਚੀ ਮਿੰਟ ਪਹਿਲਾਂ, ਠੀਕ ਹੈ ਜੀ, ਮੇਰੀ ਇਹਨਾਂ ਨਾਲ ਗੱਲ ਹੋਈ ਆ। ਇਹ ਕਹਿੰਦੇ ਵੀ ਅਸੀਂ ਚੋਰ ਫੜੇ ਹੋਏ ਆ ਵਿਦ ਜਿਹੜਾ ਜਿਹੜੇ ਬੰਦੇ ਨੂੰ ਇਹ ਸਮਾਨ ਆ ਇਹਨਾਂ ਨੇ ਦਿੱਤਾ, ਸਾਈਕਲ ਸੁਕਲ ਚੁੱਕ ਕੇ ਦਿੱਤਾ ਕੋਈ। ਠੀਕ ਹੈ ਜੀ, ਆ ਇਨਫੋਰਮੇਸ਼ਨ ਆ ਤੇ ਪੱਚੀ ਮਿੰਟ ਦੇ ਵਿੱਚ ਇੱਥੇ ਆ ਕੇ ਤੇ ਆਹ ਚੋਰਾਂ ਐਸਏ ਰਾਜੇਸ਼ ਕੁਮਾਰ।
ਭਾਈ, ਨਾਂ ਕੀ ਆਪਣਾ ਤੁਹਾਡਾ? ਨਾਮ ਕੀ? ਥਾਣਾ ਕਿੰਨੀ ਕੁ ਦੂਰੀ ਤੇ ਤੋਂ ਭਾਜੀ?
ਸਰ, ਅਸੀਂ ਇਲਾਕੇ 'ਚ ਹੁੰਨੇ ਆ, ਠੀਕ ਹੈ ਜੀ। ਇਲਾਕਾ ਸਾਡਾ ਇੱਥੋਂ ਲੈ ਕੇ ਉਹ ਟਾਵਰ ਟਾਊਨ ਦੇਖਿਆ ਜੀ।
ਥਾਣੇ ਵਿੱਚ ਹੋਰ ਫੋਰਸ ਨਹੀਂ ਸਰ?
ਉੱਥੇ ਤੱਕ, ਹਾਂਜੀ।
ਥਾਣੇ 'ਚ ਫੋਰਸ ਨਹੀਂ?
ਸਰ, ਜਿਹੜਾ ਜੋ ਕੰਮ ਆ ਨਾ ਐਜ ਪਰ ਲਾ ਸਾਡੀ ਡਿਊਟੀ ਆ, ਠੀਕ ਹੈ। ਜਿਹੜੀ ਇੱਕ ਸੌ ਬਾਰਾਂ ਦੀ ਕਾਲ ਆਉਂਦੀ, ਸਾਡੀਆਂ ਗੱਡੀਆਂ ਦੇ ਵੀ ਇੱਕ ਸੌ ਬਾਰਾਂ ਬਾਰਾਂ ਲਿਖਿਆ ਆ।
ਚਲੋ ਸਰ, ਆਪਾਂ ਉਹ ਚੀਜ਼ ਮੰਨ ਲਈ ਆ।
ਠੀਕ ਹੈ ਜੀ।
ਕਹਿੰਦੇ ਘੰਟਾ ਹੋ ਗਿਆ ਪੁਲਿਸ ਨੂੰ ਫੋਨ ਕੀਤੇ ਨੂੰ।
ਸਰ, ਛੱਬੀ ਮਿੰਟ ਪਹਿਲਾਂ ਮੋਬਾਈਲ 'ਚ ਸਾਰਾ ਰਿਕਾਰਡ ਆ, ਛੱਬੀ ਮਿੰਟ ਪਹਿਲਾਂ ਕਾਲ ਗੱਲ ਹੋਈ ਆ, ਠੀਕ ਹੈ ਜੀ।
ਮੈਂ ਮਹੱਲੇ ਵਾਲੇ ਝੂਠ ਬੋਲਦੇ ਪਏ?
ਮੈਂ ਨਹੀਂ ਕਿਹਾ ਝੂਠ ਬੋਲਦੇ ਆ। ਮੇਰਾ ਮੇਰੇ ਮੋਬਾਈਲ ਤੇ ਮੇਰੇ ਮੋਬਾਈਲ ਤੇ ਜੇ ਤੁਸੀਂ ਮੰਨਦੇ ਆ ਨਾ ਵੀ ਅਹ, ਆਪਣਾ ਜਿਹੜਾ ਅਹ, ਮ- ਮੋਬਾਈਲ ਤੇ ਕਾਲ ਨਿਕਲ ਆਉਂਦੀ ਡਿਟੇਲ, ਪੱਚੀ ਮਿੰਟ ਪਹਿਲਾਂ ਗੱਲ ਹੋਈ ਆ।
ਚਲੋ ਤੁਸੀਂ ਨਹੀਂ ਕਹਿਣਾ, ਉਹਨਾਂ ਨੇ- ਉਹਨਾਂ- ਉਹ ਝੂਠ ਬੋਲਦੇ। ਹਾਂਜੀ, ਹਾਂਜੀ,
ਉਹ ਆ ਜਿਹੜੇ ਭਾਈ ਸਾਹਿਬ ਨੂੰ ਪੁੱਛਿਆ ਮੈਂ।
ਆਪਣਾ ਨਾਮ ਬੋਲ ਦਿਓ, ਕੀ ਨਾਂ ਕੀ ਤੁਹਾਡਾ?
ਇਸੇ ਰਾਜੇਸ਼ ਕੁਮਾਰ, ਨੰਬਰ ਚਾਰ।
ਤੁਸੀਂ ਆ ਦੇ ਸਕਦੇ।